ਮਿ- ਮਿਥਿਆ ਨੇਤਰ ਪੇਖਤ ਪਰ ਤ੍ਰਿਆ ਰੂਪ ਆਦ।
ਮਿਥਿਆ ਨੇਤਰ, ਉਹ ਅੱਖਾਂ ਵੀ ਮਿਥਿਆ ਨੇ, ਉਹ ਦੇਖਣ ਸ਼ਕਤੀ ਵੀ ਮਿਥਿਆ।
ਪੇਖਤ ਪਰ ਤ੍ਰਿਆ ਰੂਪ ਆਦ।
ਜਿਹੜੀ ਦੂਜੀ ਮੱਤ ਹੈ ਬੁੱਧ, ਉਹਦੇ 'ਚ ਕੋਈ ਗੁਣ ਚੰਗੇ ਦੇਖਦੀ ਹੈ, ਉਹਦਾ ਰੂਪ ਵਧੀਆ ਮੰਨਦੀ ਹੈ ਆਪਣੇ ਵਾਲੀ, ਆਪਣੇ ਬਰਾਬਰ ਦਾ ਰੂਪ ਮੰਨਦੀ ਹੈ। ਪਰ ਤ੍ਰਿਆ ਦੂਜੇ ਦੀ ਮੱਤ ਹੁੰਦੀ ਹੈ।
ਹੂੰ
ਦੂਜੇ ਦੀ ਜਿਹੜੀ ਮੱਤ ਹੈ, ਵਿਵੇਕ ਬੁੱਧੀ ਤੋਂ ਇਲਾਵਾ ਜਿਹੜੀ ਹੋਰ ਕੋਈ ਬੁੱਧ ਹੈ, ਉਹਨੇ ਜਿਹੜੀ ਮੱਤ ਘੜੀ ਹੈ, ਉਹਦੇ ਵਿੱਚ ਉਹਦਾ ਰੂਪ ਜੇ ਵੇਖੇ ਕੋਈ, ਉਹ ਰੂਪ ਤੋਂ ਪ੍ਰਭਾਵਿਤ ਹੋਵੇ, ਉਹ ਰੂਪ ਨੂੰ ਰੂਪ ਮੰਨੇ, ਉਹ ਫਿਰ ਖਰਾ ਨਹੀਂ ਹੈ।
ਹੂੰ ਹੂੰ ਹੂੰ
ਉਹ ਮਿਥਿਆ।
ਹੂੰ। ਜਿਵੇਂ ਹੁਣ ਲਹਿਣੇ ਵਾਲੀ ਬੁੱਧੀ ਹੈ, ਲਹਿਣੇ ਵਾਲੀ ਬੁੱਧੀ ਤੇ ਗੁਰੂ ਅਮਰਦਾਸ ਜੀ ਇੱਕ ਨਹੀਂ ਹੁੰਦਾ।
ਲੈਣੇ ਵਾਲੇ ਦੀ ਨਹੀਂ ਗੱਲ ਕਰ, ਉਹ ਲੈਣਾ ਤਾਂ ਪਰਤਰਿਆ ਨੂੰ ਦੇਖਦਾ ਹੀ ਨਹੀਂ ਹੈ ਫਿਰ।
ਨਹੀਂ ਲਹਿਣਾ ਨਹੀਂ, ਗੁਰੂ ਅਮਰਦਾਸ ਜੀ ਜਦੋਂ ਲਹਿਣੇ ਵਾਲੀ ਬੁੱਧੀ ਤੋਂ ਪ੍ਰਭਾਵਿਤ ਹੋ ਰਹੇ ਨੇ, ਉਹ ਤਾਂ ਪਰਤਰੀਏ ਹੋਊ ਉੱਥੇ।
ਹਾਂ
ਜੇ ਗੁਰੂ ਅਮਰਦਾਸ ਜੀ ਗੁਰੂ ਬਣਾ ਰਹੇ ਨੇ ਲਹਿਣੇ ਨੂੰ,
ਹਾਂ ਕਿਵੇਂ ਪਰਤਰੀ ਕਿਵੇਂ ਹੋਊ? ਉਹਦੇ ਕੋਲ ਹੈ ਪਰਤਰੀ। ਹਾਂ ਬੈਠਾ ਸਮਝ, ਤੈਨੂੰ ਪਰਤਰੀਆ ਦਾ ਨਹੀਂ ਪਤਾ ਫਿਰ।
ਮੈਂ ਹੋਰ ਕਹਿਣਾ ਚਾਹੁੰਦਾ,
ਜਿਹੜੀ ਵਿਵੇਕ ਬੁੱਧੀ ਹੈ ਉਹ ਤਾਂ ਬਿਨਾਂ ਸਭ ਪਰਤਰੀਆ ਨਹੀਂ, ਸਭ
ਉਹ ਤਾਂ ਬਿਨਾਂ ਸਾਰੀਆਂ ਪਰਤਰੀਆਂ,
ਸਭੇ ਬੁੱਧੀ ਵਾਲੀ ਜਿਹਨੂੰ ਕਿਹਾ।
ਉਹ ਸਭੇ ਪਰਤਰੀਆ।
ਇੱਕ ਦੂਜੇ ਦੀ ਪਰਤਰੀ ਨਹੀਂ ਹੈ ਬਣ ਕੇ ਵੀ ਇੱਕ ਦੂਜੇ ਦੇ ਬੁੱਧੀ ਉਹ ਤਾਂ
ਇੱਕ ਰਹੇ ਤਤ ਗਿਆਨ।
ਯਾਰ ਮਨ ਮਨ ਦੀ ਜਿਹੜੀ ਮੱਤ ਹੈ ਉਹ ਪਰਤਰੀ ਹੈ।
ਹਾਂ
ਮਨ ਮਤ ਕਹਿ ਲੋ, ਮਨ ਮਤ ਪਰ ਤ੍ਰਿਆ।
ਜਿੱਥੇ ਮਨ ਮੱਤ ਹੈ ਉਹ ਪਰਤਰੀ ਹੀ ਹੈ ਬਸ।
ਹੂੰ
ਇੱਕ ਕੌਣ ਹੈ? ਦੂਆ ਪਰ ਹੁੰਦਾ,
ਹਾਂ ਦੂਜੇ ਨੂੰ ਫਰਕ। ਹਾਂ ਹੂੰ
ਦੂਆ ਪਰ ਹੁੰਦਾ ਜਿੱਥੇ ਹਰ ਇੱਕ ਹੈ ਸਭ ਦੇ ਅੰਦਰ, ਮਨ ਪਰ ਹੈ, ਮਨ ਬੁੱਧੀ ਪਰਤ ਰਿਹਾ ਕਿਸੇ ਦੀ ਹੋਵੇ ਜੇ ਉਹ ਮਨ ਬੁੱਧੀ ਨੂੰ ਕੋਈ ਅਡਾਪਟ ਕਰ ਲਵੇ ਨਾ, ਪਰਤ ਰਿਹਾ।
ਹੂੰ
ਜਿਹੜੀ ਸਦਬੁੱਧੀ ਹੈ
ਹਾਂ
ਉਹ ਪਰਤ ਰਿਹਾ ਨੂੰ ਕਰ, ਓਹੋ ਉਹ ਘਰ ਕੀ ਨਾਰ ਹੈ ਨਾ, ਤੇ ਅੱਗੇ ਅੰਧਾ ਉਹ ਘਰ ਕੀ ਨਾਰ ਹੈ,
ਉਹ ਉਹਨੂੰ ਪਰਤਰੀ ਦੀ ਰੇਂਜ 'ਚ ਨਹੀਂ ਆਉਂਦੀ ਉਹ। ਹੂੰ
ਉਹਦੀ ਅੰਤਰਾਤਮਾ ਦੀ ਆਵਾਜ਼ ਆ, ਉਹ ਘਰ ਕੀ ਨਾਰ ਹੈ।
ਹੁਣ ਲੋਟ ਆ ਗਈ ਗੱਲ।
ਆਹੋ ਆਏ ਉਹ ਸਾਰੇ ਤੇ ਲੱਗ ਕੇ ਤਾਂ ਕਿਤੇ ਫਿਟਾਉਣੀ ਹੁਣ ਗੱਲ ਇਹ।
ਉਹ ਐਂ ਭੁਲੇਖਾ ਲੱਗਦਾ ਸੀ ਵੀ ਦੂਜੇ ਤੇ ਕਿਸੇ ਤੋਂ ਗਿਆਨ ਲੈਣਾ ਹੀ ਨਹੀਂ, ਉਹ ਤਾਂ ਫਿਰ ਉੱਥੇ ਫਿਰ ਲਾਗੂ ਹੀ ਨਹੀਂ ਹੁੰਦਾ, ਇਹ ਤਾਂ ਪਰੰਪਰਾ ਚੱਲਦੀ ਆਈ ਹੈ। ਪਰ
ਫੇਰ ਪਰਤਰਿਆ ਨਾ ਦੇਖੇ ਉਧਰ,
ਹੂੰ
ਕਈ ਦੇਖਦੇ ਰਹਿੰਦੇ ਜੋ ਪਿਛਲੀ ਮੱਤ ਹੈ ਉਹ ਛੱਡਾਂ ਗੱਲਾਂ ਛੱਡਾਂ, ਉਹ ਵੀ ਦੇਖਦੇ ਨੇ, ਉਹ ਦੂਈ ਵੀ ਦੇਖਦੇ ਨੇ, ਉਹਦੇ ਨਾਲ ਕੰਪੈਰੀਜ਼ਨ ਕਰਦੇ ਨੇ। ਪਹਿਲਾਂ ਹੀ ਕਰ ਲਓ, ਜੇ ਤੈਨੂੰ ਸਲਾਹ ਬਣਦੀ ਹੈ ਲੈਣ ਦੀ, ਪਹਿਲੀ ਡੋਲ ਦੋ ਸਾਰੀ।
ਹੂੰ
ਇਹ ਕਹੀ ਜਾਂਦੇ ਨੇ ਵੀ ਇਹ ਤਾਂ ਦੋ ਗੱਲਾਂ ਚੰਗੀਆਂ ਨੇ, ਦੋ ਗੱਲਾਂ ਚੰਗੀਆਂ ਨੇ ਇਹਦੇ ਵਿੱਚ, ਉਹ ਰੱਖ ਲਓ।
ਹੈਂ ਹਾਂ ਜਿਹੜੇ ਹੁਣ ਬੰਦੇ ਸਾਡੇ ਦੂਜਾ ਜਿਹੜਾ ਤਿੰਨ ਚੇਲੇ ਪ੍ਰਮਾਣ, ਜਿਵੇਂ ਗੱਲ ਅਸੀਂ ਉਹ ਅਸਰ ਪਾਈ ਬੈਠੇ ਨੇ, ਉਹ ਪਰਤਰਿਆ ਰੂਪ ਦਾ ਅਸਰ ਹੈ, ਇਹਦੇ ਵਿਆਖਿਆ ਤੇ ਪਿਆ ਹੋਇਆ ਸਾਡੇ,
ਹੂੰ ਹੂੰ ਹੂੰ
ਉਹਦਾ ਰੂਪ ਹੈ ਜੋ ਪਰਤਰਿਆ ਦਾ ਪਿਆ ਹੋਇਆ, ਇਹਦੇ ਤੇ ਸਾਡੇ ਤੇ ਪਏ ਨੇ ਅਰਥ।
ਤਾਂ ਰਾਮ ਆਵੜਦਾ, ਤਾਂ ਸੀਤਾ ਲక్ష్ਮਣ ਆਵੜਦੇ ਨੇ। ਉਹ ਦੇਖੇ ਹੀ ਨਾ ਉੱਥੇ ਕੀ ਰੂਪ ਕਰੇ, ਕੀ ਉੱਥੇ ਕਹਾਣੀ ਹੈ। ਉਹ ਜਿਹੜਾ ਰੂਪ ਕਹਾਣੀ ਦਾ ਉੱਥੇ ਸਮਝਾਇਆ ਹੋਇਆ ਸੀਤਾ ਰਾਮ ਦਾ, ਉਹ ਰੂਪ ਲਿਆ ਕੇ ਇੱਥੇ ਠੋਕਤਾ।
ਰਾਵਣ ਜਨਕ ਉਹਨਾਂ ਵਾਲੇ ਲੈ ਲਏ ਸਾਰੇ।
ਉਹਨਾਂ ਦਾ ਜਿਹੜਾ ਰੂਪਕ ਉੱਥੇ ਸੀ ਨਾ, ਜਿਹੜੇ ਪ੍ਰਸੰਗ 'ਚ ਉੱਥੇ ਗੱਲ ਕੀਤੀ ਸੀ ਸਿਮਰਤ ਸ਼ਾਸਤਰ 'ਚ, ਇੱਥੇ ਲਿਆ ਕੇ ਉਹੀ ਠੋਕਤੀ। ਇਹ ਸੱਚ ਨੂੰ ਝੂਠ ਬਣਾਤਾ। ਹੁਣ ਪਰਤਰਿਆ ਦਾ ਰੂਪ ਦੇਖਦੇ ਨੇ, ਗੱਲ ਉਸ ਮੱਤ ਦੀ ਹੈ ਨਹੀਂ ਹੈ, ਉਸ ਮੱਤ ਦੇ ਵਿਰੁੱਧ ਹੈ। ਜਦ ਉਸ ਮੱਤ ਦੇ ਵਿਰੁੱਧ ਹੈ ਸਾਰੀ ਫਿਲਾਸਫੀ, ਫਿਰ ਉਹਦੇ ਵਾਲਾ ਰੂਪ ਤੁਸੀਂ ਇੱਥੇ ਕਿਵੇਂ ਦੇ ਦੋਗੇ ਰਾਮ ਨੂੰ ਜਾਂ ਕ੍ਰਿਸ਼ਨ ਨੂੰ? ਕਿਵੇਂ ਫਿੱਟ ਆ ਜਾਊਗਾ? ਇਹ ਤਾਂ ਮਰੂਤੀ ਨੂੰ ਮੂਹਰੇ ਟਾਇਰ ਲਾਉਣਾ ਜੋੜਾ, ਕਹਿੰਦੇ ਟਰੈਕਟਰ ਤੇ ਟਾਇਰ ਲਾ ਦਿਓ ਪਿਛਲੇ ਟਰੈਕਟਰ ਦੇ ਪਿਛਲੇ ਟਾਇਰ ਮਰੂਤੀ ਦੇ ਮੂਹਰੇ ਲਾ ਦਿਓ। ਉਹ ਕਹਿੰਦੇ ਥੱਲੇ ਹੀ ਲੱਗਣੀ, ਕਹਿੰਦੇ ਪਿਛਲੇ ਟਾਇਰਾਂ ਦੀ ਲੋੜ ਨਹੀਂ ਰਹੂ, ਲੋਹੇ ਬਥੇਰੇ ਨੇ।
ਤਾਂ ਹੀ ਸਤੀ ਅਨਸੂਆ ਵਾਲੀ ਕਥਾ ਜਿਹੜੀ ਦਸਮ ਪਾਤਸ਼ਾਹ ਚੱਲਦੀ ਆ, ਉੱਥੇ ਕਈ ਤਰ੍ਹਾਂ ਦੇ ਸਤੀ ਅਨਸੂਆ, ਜਿਹੜੀ ਇੱਥੇ ਦੱਸੀ ਉਹੀ ਅਪਲਾਈ ਹੋਊ ਇੱਥੇ।
ਹਾਂ, ਉਹੀ ਅਪਲਾਈ ਹੋਊ ਸਾਡੇ ਕੋਲ, ਸਾਡੇ ਕੋਲ ਨਹੀਂ ਉਹੀ ਅਪਲਾਈ ਹੋਣੀ। ਇਹ ਤਾਂ ਕਿਤੇ ਦੇ ਟਾਇਰ ਕਿਤੇ ਲਾ ਦਿੰਦੇ ਨੇ ਲਿਜਾ ਕੇ, ਇਹਨਾਂ ਦਾ ਕੀ ਹੈ?
ਮਿੱਥਿਆ।
ਤਾਂ ਹੀ ਗੱਡੀ ਨਹੀਂ ਚੱਲਦੀ ਇਹਨਾਂ ਦੀ, ਲੀਹ ਨਹੀਂ ਫਿੱਟ ਆਉਂਦੀ ਫਿਰ।
ਹਾਂ ਵੀ ਹਨੂਮੰਤ ਕਿਉਂ ਕਿਹਾ, ਲਖਮਣ ਕਿਉਂ ਕਿਹਾ, ਲక్ష్ਮਣ ਛੱਛਾ ਹੈ ਨਹੀਂ ਸੀ ਕਿਤੇ ਵੀ, ਇਹਦਾ ਮਤਲਬ ਫਰਕ ਹੈ ਕੁਝ ਤਾਂ ਲਾਇਆ।
ਨਾ ਨਾ ਉੱਥੇ ਤਾਂ ਲੱਖ ਮਣ ਆ ਜਾਊਗਾ ਹਾਥੀ, ਹਾਥੀ ਖਾਂਦਾ ਨਹੀਂ, ਹਾਥੀ ਦੀ ਖੁਰਾਕ ਲੱਖ ਅਲੱਗ ਆ, ਮਣ ਅਲੱਗ ਆ ਫਿਰ ਉੱਥੇ।
ਹਾਂ ਹਾਂ।
ਹੂੰ।